ਹਰਚੰਦ ਸਿੰਘ ਮਲਕ ਜੀ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੀ ਸੰਸਥਾ ਦਾ ਔਰ ਵਿਰਸਾ ਵਿਹਾਰ ਦਾ ਮਾਣ ਰੱਖਦੇ ਆਏ ਨੇ। ਸਾਡੇ ਜ਼ਿਲ੍ਹਾ ਅਧਿਕਾਰੀ ਬਹੁਤ ਜਲਦੀ ਸਾਡੇ ਪਹੁੰਚਣ ਵਾਲੇ।
ਜਿਵੇਂ ਕਿ ਅੱਜ ਦਾ ਬੜਾ ਮਾਹੌਲ ਜਿਹੜਾ ਬੜਾ ਖਤਰਨਾਕ ਆ, ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਸਾਡੇ ਪੰਜਾਬ ਦੇ ਵਿੱਚ। ਸੋ ਆਓ ਉਹਨਾਂ ਦੇ ਨਾਲ ਸੰਬੰਧਿਤ ਇੱਕ ਕਵਿਤਾ, ਪੰਜਾਬੀਆਂ ਦੇ ਨਾਲ ਸੰਬੰਧਿਤ ਇੱਕ ਕਵਿਤਾ। ਪੰਜਾਬ ਨੂੰ ਹਮੇਸ਼ਾ ਹੀ ਹੜ੍ਹ ਦੀ ਮਾਰ ਪਈ ਆ, ਧੜ ਵੀ ਆਇਆ ਬਾਹਰੋਂ ਤਾਂ ਵੀ ਪੰਜਾਬ ਦੇ ਨਾਲ ਮੁੱਠਭੇੜ ਹੋਈ ਆ।
ਓ ਇਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਈ ਬਿਪਤਾ ਹੱਸ ਕੇ ਓਏ ਕੌਮ ਜੋ ਜਰ ਜਾਂਦੀ।
ਉਹਨਾਂ ਦੀ ਮੀਟਿੰਗ ਆ। ਅਸੀਂ ਬਹੁਤ ਧੰਨਵਾਦੀ ਹਾਂ, ਡੀਓ ਸਾਹਿਬ ਦੇ ਜੀ ਆਇਆਂ ਨੂੰ ਕਹਿੰਦੇ ਹਾਂ। ਬਿਨਾਂ ਕਿਸੇ ਦੇਰੀ ਦੇ ਅਸੀਂ ਪ੍ਰਧਾਨਗੀ ਮੰਡਲ ਦੇ ਵਿੱਚ ਆਪਣੇ ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਨੇ ਤੇ ਵਿਸ਼ੇਸ਼ ਮਹਿਮਾਨ ਨੇ, ਉਹਨਾਂ ਨੂੰ ਬਿਠਾਵਾਂਗੇ। ਚੇਤਨ ਜੀ, ਸੁਖਬੀਰ ਸਿੰਘ ਜੀ, ਡਾਕਟਰ ਰਾਣੀ ਜੀ। ਇੱਧਰ ਮੈਡਮ ਅੱਗੇ ਆ ਜਾਣ।
ਆ ਗਏ, ਆ ਗਏ।
ਆਏ ਸਰ। ਜੋ ਖੁਦ ਡਾਕਟਰ ਰਾਧਾ ਕ੍ਰਿਸ਼ਨ ਕਹੀ ਸੀ ਕਿ ਮੈਂ ਬਾਕੀ ਸਾਰਾ ਕੁਝ ਬਾਅਦ 'ਚ ਆ, ਮੈਂ ਬੜੀਆਂ ਪ੍ਰਾਪਤੀਆਂ ਕੀਤੀਆਂ ਨੇ, ਪਰ ਸਭ ਤੋਂ ਪਹਿਲਾਂ ਮੈਂ ਅਧਿਆਪਕ ਹਾਂ। ਫਿਰ ਜਦੋਂ ਉਹਨਾਂ ਦੇ ਵਿਦਿਆਰਥੀ ਉਹਨਾਂ ਦੇ ਕੋਲ ਗਏ ਕਿ ਅਸੀਂ ਤੁਹਾਡਾ ਜਨਮ ਦਿਨ ਮਨਾਉਣਾ, ਉਹ ਕਹਿੰਦੇ, ਮੇਰਾ ਜਨਮ ਦਿਨ ਇੱਥੇ ਨਹੀਂ ਮਨਾਉਣਾ, ਜਿੱਥੇ ਜਿੱਥੇ ਵਿਦਿਆਰਥੀ ਤੇ ਅਧਿਆਪਕ ਹੋਣਗੇ ਥਰੂ ਆਊਟ ਇੰਡੀਆ ਜਾਂ ਥਰੂ ਆਊਟ ਵਰਲਡ, ਉੱਥੇ ਹੀ ਮੇਰਾ ਜਨਮ ਦਿਨ ਅਧਿਆਪਕ ਦਿਵਸ ਦੇ ਰੂਪ ਵਿੱਚ ਮਨਾਇਆ ਕਰੋ। ਮੇਰੀ ਇਹ ਦਿਲੀ ਇੱਛਾ। ਉਸੇ ਦਿਨ ਤੋਂ ਡਾਕਟਰ ਰਾਧਾ ਕ੍ਰਿਸ਼ਨ ਦੇ ਜਨਮ ਦਿਨ ਨੂੰ ਅਧਿਆਪਕ ਦਿਵਸ ਦੇ ਰੂਪ 'ਚ ਮਨਾਉਣ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ। ਮੈਂ ਅੱਜ ਤੁਹਾਡੇ ਸਹਿਯੋਗ ਦੇ ਨਾਲ ਇਹ ਜਿਹੜੀ ਨਿਰੰਤਰਤਾ ਬਰਕਰਾਰ ਆ ਤੇ ਆਸ ਆ ਕਿ ਇਸੇ ਤਰ੍ਹਾਂ ਤੁਹਾਡਾ ਸਹਿਯੋਗ ਮਿਲਦਾ ਰਹੇਗਾ। ਮੈਂ
ਆਲਮੀ ਪੰਜਾਬੀ ਵਿਰਾਸਤ ਫਾਊਂਡੇਸ਼ਨ ਵੱਲੋਂ ਜੇ 21ਵਾਂ ਸਾਲਾਨਾ ਸਨਮਾਨ ਸਮਾਰੋਹ ਕਰਵਾਇਆ ਜਾ ਰਿਹਾ, ਬਹੁਤ ਸ਼ਲਾਘਾਯੋਗ ਉਪਰਾਲਾ। ਮੈਂ ਵਿਰਸਾ ਵਿਹਾਰ ਸੁਸਾਇਟੀ ਤੇ ਪ੍ਰਗਤੀਸ਼ੀਲ ਲੇਖਕ ਸੰਘ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਇਕਾਈ ਵੱਲੋਂ ਤੁਹਾਡਾ ਸਾਰਿਆਂ ਦਾ, ਅਧਿਆਪਕ ਤੇ ਜਿੰਨੇ ਵੀ ਹੋਰ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਸਵਾਗਤ ਕਰਦਾ।
ਵਿਰਸਾ ਵਿਹਾਰ ਦੇ ਵਿਹੜੇ ਵਿੱਚ ਅਧਿਆਪਕ ਸਨਮਾਨ ਦਿਨ ਦੇ ਉੱਤੇ ਹਾਜ਼ਰੀਨ, ਪ੍ਰਧਾਨਗੀ ਮੰਡਲ ਦੇ ਵਿੱਚ ਸਾਡੇ ਦੋਨੋਂ DO ਸਾਹਿਬ, ਸਾਡੇ ਬਹੁਤ ਹੀ ਹਰਮਨ ਪਿਆਰੇ ਓਲੰਪੀਅਨ ਸਰਦਾਰ ਹਰਚਰਨ ਸਿੰਘ ਮਰੜ ਜੀ, ਅਰਜਨ ਅਵਾਰਡੀ, ਜਿਨ੍ਹਾਂ ਨੇ ਪੰਜਾਬੀਆਂ ਦਾ ਦੁਨੀਆ ਦੇ ਵਿੱਚ ਬਹੁਤ ਸਿਰ ਉੱਚਾ ਕੀਤਾ। ਉਹਨਾਂ ਦੇ ਨਾਲ ਡਾਕਟਰ ਰਵਿੰਦਰ ਕੌਰ ਧਾਲੀਵਾਲ, ਜਿਨ੍ਹਾਂ ਨੂੰ ਪਿਛਲੇ ਸਾਲ ਪੰਜਾਬੀਆਂ ਦਾ ਸਭ ਤੋਂ ਵੱਡਾ ਕਹਾਣੀਆਂ ਦਾ ਜਿਹੜਾ ਕਹਾਣੀਆਂ ਦੀ ਕਿਤਾਬ ਦੇ ਉੱਤੇ ਅਵਾਰਡ ਮਿਲਿਆ ਸੀ ਇਹਨਾਂ ਨੂੰ ਕੈਨੇਡਾ ਦੇ ਵਿੱਚ $10,000 ਦਾ। ਨਾਲ ਡਾਕਟਰ ਰਾਣੀ ਜੀ ਤੇ ਸਾਡੇ DO Kawaljit Singh ji ਆ ਗਏ ਨੇ। ਸਾਰਿਆਂ ਦਾ ਨਿੱਘਾ ਸਵਾਗਤ ਹੈ। ਅੱਜ ਦਾ ਸਮਾਂ ਜਿੱਥੇ ਬਹੁਤ ਭੱਜ ਨੱਠ ਦਾ ਸਮਾਂ, ਉੱਥੇ ਆਦਮੀਆਂ ਦੀ ਹਿੰਮਤ ਤੇ ਉਹਨਾਂ ਦੀ ਸਿਧਾਂਤਕ ਪਰਖ ਦਾ ਸਮਾਂ ਵੀ ਹੈ। ਕਿਵੇਂ ਸਾਨੂੰ ਕੁਦਰਤੀ ਆਫਤਾਂ ਜਿਹੜੀਆਂ ਨੇ ਉਹ ਇਸ ਆਫਤ ਦੇ ਨਾਲ ਲੜਨਾ ਸਿਖਾਉਂਦੀਆਂ ਨੇ ਤੇ ਨਾਲ ਨਾਲ ਆਪਣੇ ਕੁਝ ਫਰਜ਼ ਵੀ ਜਿਹੜੇ ਆ ਉਹ ਦੱਸਦੀਆਂ ਨੇ ਕਿ ਆਦਮੀ ਨੇ ਜਦੋਂ ਵੀ ਕੁਦਰਤ ਨਾਲ ਛੇੜਛਾੜ ਕੀਤੀ ਆ, ਉਹਦੇ ਨਤੀਜੇ ਜਿਹੜੇ ਆ ਉਹ ਇਸ ਤਰ੍ਹਾਂ ਹੀ ਭੁਗਤਣੇ ਪਏ। ਕਈ ਵਾਰੀ ਇੱਕ ਆਦਮੀ ਦੀ ਗਲਤੀ ਜਿਹੜੀ ਆ ਉਹ ਬਹੁਤ ਵੱਡਾ ਨੁਕਸਾਨ ਕਰ ਦਿੰਦੀ ਹੈ। ਮੈਂ ਇੱਕ ਇੰਜੀਨੀਅਰ ਵਜੋਂ 38 ਸਾਲ PSPCL ਦੇ ਵਿੱਚ ਕੰਮ ਕੀਤਾ। ਮੈਂ ਕਲਾਸ 1 ਦੀ ਕੁਰਸੀ 'ਤੇ ਕੰਮ ਕੀਤਾ। ਮੈਨੂੰ ਪਤਾ ਹੈ ਕਿ ਕਈ ਵਾਰੀ ਨਲਾਇਕ ਬੰਦੇ ਜਿਹੜੇ ਆ ਸਾਡੇ ਸੀਨੀਅਰ ਜਿਹੜੇ ਬਣ ਜਾਂਦੇ ਕਈ ਵਾਰੀ, ਜਾਂ ਲਾਪਰਵਾਹ ਬਣ ਜਾਂਦੇ ਆ, ਜਾਂ ਉਹਨਾਂ ਨੇ ਸਮੇਂ ਦੇ ਅਨੁਸਾਰ ਫੈਸਲੇ ਨਹੀਂ ਸਹੀ ਲਏ ਹੁੰਦੇ, ਜਾਂ ਆਪਣੀ ਤਾਕਤ ਦੀ ਪਛਾਣ ਨਹੀਂ ਕੀਤੀ ਹੁੰਦੀ, ਤੇ ਉਹਨਾਂ ਦੀਆਂ ਗਲਤੀਆਂ ਦੇ ਨਾਲ ਸਾਨੂੰ ਬਹੁਤ ਕੁਝ ਭੁਗਤਣਾ ਪੈਂਦਾ। ਸੋ ਇਸੇ ਤਰ੍ਹਾਂ ਹੀ ਕੁਛ ਕੁਦਰਤੀ ਆਫਤ ਜਿਹੜੀ ਆ ਉਹ ਕੁਦਰਤ ਵੱਲੋਂ ਸਾਡੇ 'ਤੇ ਥੋਪੀ ਜਾਂਦੀ ਹੈ ਤੇ ਕੁਛ ਮੈਨ ਮੇਡ ਮਨੁੱਖੀ ਗਲਤੀ ਦੇ ਨਾਲ ਵੀ ਸਾਰਾ ਕੁਝ ਭੁਗਤਣਾ ਪੈਂਦਾ। ਸੋ ਅੱਜ ਅਸੀਂ ਇਸ ਕਿਸਮ ਦੀਆਂ ਜਿਹੜੀਆਂ ਸਾਂਝੀਆਂ ਗਲਤੀਆਂ ਨੇ, ਕੁਦਰਤ ਨਾਲ ਛੇੜਛਾੜ ਦੀਆਂ ਤੇ ਮਨੁੱਖੀ ਲਾਪਰਵਾਹੀ ਦੀਆਂ ਤੇ ਕੁਦਰਤ ਦੀ ਜਿਹੜੀ ਇੱਕ ਮਾਰ ਹੈ ਉਹਦੀਆਂ, ਉਹਨਾਂ ਨੂੰ ਕਿਸ ਤਰ੍ਹਾਂ ਲੜਨਾ ਹੈ ਉਹਦੇ ਖਿਲਾਫ, ਇਹ ਸਾਡਾ ਇਸ ਵੇਲੇ ਦਾ ਸਾਰਾ ਅਫਸਰਸ਼ਾਹੀ, ਇਸ ਵੇਲੇ ਦੇ ਸਾਡੇ ਲੋਕ ਪੂਰੇ ਨਿੱਠਤਾ ਦੇ ਨਾਲ, ਪੂਰੇ ਨਿੱਜਤਾ ਦੇ ਨਾਲ, ਪੂਰੇ ਹੱਠ ਦੇ ਨਾਲ ਉਹਦੇ ਨਾਲ ਮੁਕਾਬਲਾ ਕਰ ਰਹੇ ਆ। ਸੋ ਇਸ ਕਰਕੇ ਅੱਜ ਦਾ ਜਿਹੜਾ ਸਮਾਗਮ ਆ ਅਸੀਂ ਬਹੁਤ ਸੰਖੇਪ ਔਰ ਸਾਦਾ ਜਿਹੜਾ ਰੱਖਿਆ, ਕਿਉਂਕਿ ਸਾਨੂੰ ਕੋਈ ਇਹ ਨਾ ਕਹੇ ਕਿ ਇੱਕ ਪਾਸੇ ਹੜ੍ਹਾਂ ਦੇ ਨਾਲ ਲੋਕ ਲੜ ਰਹੇ ਆ, ਪਰੇਸ਼ਾਨ ਹੋ ਰਹੇ ਆ, ਉਹਨਾਂ ਨੂੰ ਰੋਟੀ ਦਾ ਸਵਾਲ ਆ, ਉਹਨਾਂ ਦੇ ਵਸਣ ਦਾ ਸਵਾਲ ਆ, ਉਹਨਾਂ ਦੇ ਸਮਾਜਿਕ ਅੱਗੇ ਆਉਣ ਦਾ ਸਵਾਲ ਆ, ਤੇ ਤੁਸੀਂ ਇਸ ਤਰ੍ਹਾਂ ਦੇ ਸਮਾਗਮ ਰਚਾ ਰਹੇ ਹੋ। ਕਿਉਂਕਿ ਅਸੀਂ ਇਨਡੋਰ ਹੀ ਸਮਾਗਮ ਕਰਦੇ ਹਾਂ, ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਅਸੀਂ ਜਿਹੜੀ ਆ ਉਹ ਢੋਲ ਢਮੱਕੇ ਵਾਲੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ, ਨਾ ਕੀਤੀ ਆ। ਸੋ ਮੇਰੀ ਬੇਨਤੀ ਇਹ ਹੈ ਕਿ ਅੱਜ ਜਿਹੜਾ ਅਸੀਂ ਸਮਾਗਮ ਕਰ ਰਹੇ ਹਾਂ, ਇਹ ਅਧਿਕਾਰੀ ਸਾਡੇ ਦੋਸਤ ਨੇ, ਸਾਡੇ ਨਾਲ ਜੁੜੇ ਰਹੇ ਲੰਮੇ ਸਮੇਂ ਤੋਂ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਜਿੱਥੇ ਸਮਾਜ ਦੇ ਵਿੱਚ ਸਮਾਜ ਨੂੰ ਸਿਧਾਂਤਕ ਬਣਾਉਣ ਦੀ ਲੋੜ ਹੈ, ਸਮਾਜਿਕ ਦੇ ਜਿਹੜੇ ਆਦਮੀ ਦੇ ਅੰਦਰਲੇ ਜਿਹੜੇ ਗੁਣ ਆ, ਉਹਨਾਂ ਨੂੰ ਉਭਾਰਨ ਦੀ ਲੋੜ ਹੈ। ਜਿਸ ਤਰ੍ਹਾਂ ਕਹਿੰਦੇ ਆ ਨਾ, ਇੱਕ ਅਧਿਆਪਕ ਉਹ ਮੂਰਤੀਕਾਰ ਆ ਜਿਹੜਾ ਇੱਕ ਮਿੱਟੀ ਦੇ ਵਿੱਚ ਵੀ ਜਾਨ ਪਾ ਦਿੰਦਾ।
ਬਲਵਿੰਦਰ ਧਾਲੀਵਾਲ ਜੀ।
ਜਦੋਂ ਮੈਂ ਅਧਿਆਪਕ ਦਿਵਸ ਦੀ ਗੱਲ ਸੋਚੀ, ਇੰਨੇ ਸਾਲ ਪੜ੍ਹਾਇਆ, ਕਿੰਨੇ ਖੂਬਸੂਰਤ ਚਿਹਰੇ ਅਧਿਆਪਕਾਂ ਵਜੋਂ ਮੇਰੇ ਸਾਹਮਣੇ ਬੈਠੇ ਨੇ, ਤਾਂ ਮੇਰੇ ਅੰਦਰ ਉਹ ਸਾਰੇ 21 ਦੇ 21 ਸਾਲ ਜਿਹੜੇ ਉਹ ਲਗਾਤਾਰ ਯਾਤਰਾ ਵਜੋਂ ਤੁਰ ਪਏ।
ਮਾਨਯੋਗ DO primary ਸਰਦਾਰ ਕਮਲਜੀਤ ਸਿੰਘ ਸੰਧੂ ਸਾਡੇ ਕੋਲ ਆਏ, ਜੀ ਆਇਆਂ।
ਇਸ ਹਾਲ ਦੇ ਵਿੱਚ ਵਿਰਾਜਮਾਨ ਮੇਰੇ ਪ੍ਰਿੰਸੀਪਲ ਸਾਥੀ, ਅਧਿਆਪਕ ਸਾਥੀ, ਜਿਹੜੇ ਕਿ ਅੱਜ ਸਨਮਾਨਿਤ ਹੋਣ ਜਾ ਰਹੇ ਨੇ, ਸੋ ਸਾਰਿਆਂ ਦਾ ਇੱਥੇ ਜੀ ਆਇਆਂ ਸਾਡੇ ਵੱਲੋਂ ਹੈਗਾ। ਪ੍ਰੋਗਰਾਮ ਜਿਹੜਾ ਚੱਲਦਾ, ਇਹਦੇ ਵਿੱਚ ਅਸੀਂ ਸ਼ਿਰਕਤ ਕਰਦੇ ਹਾਂ। ਸੋ
ਮੈਂ ਬੇਨਤੀ ਕਰਦਾ ਮਾਨਯੋਗ ਬ੍ਰਿਗੇਡੀਅਰ ਓਲੰਪੀਅਨ ਸਰਦਾਰ ਹਰਚਰਨ ਸਿੰਘ ਜੀ ਮਰੜ, ਜਿਨ੍ਹਾਂ ਨੂੰ ਪੰਜਾਬ ਦਾ ਮਾਣ ਕਿਹਾ ਜਾਂਦਾ। ਜਦੋਂ ਸੰਸਥਾ ਸਥਾਪਿਤ ਹੋਈ ਸੀ, ਉਦੋਂ ਤੋਂ ਸੰਸਥਾ ਦੇ ਸਰਪ੍ਰਸਤ ਆ ਰਹੇ ਚਲੇ। ਸੋ
So I owe everything to my teachers, so that every step, starting from A, B, C, now to fluent speaker of this language, I owe it all to my teachers. And I am happy to say that I have taught myself for 4 years in the National Defence Academy, Khadakwasla, Pune, where I was posted from 1983 to 1987, and the entire top brass of the Indian military, including chiefs, be it Navy, be it Air Force, be it Army, they all were my cadets when I was instructor in that academy.
ਹਵਾ ਦੇ ਸਹਿਮ ਵਿੱਚ ਜੇ ਖੁਦ ਲਈ ਓਹਲਾ ਬਣਾਵਾਂਗਾ, ਮੈਂ ਜਗਦੇ ਦੀਵਿਆਂ ਨੂੰ ਕਿਸ ਤਰ੍ਹਾਂ ਚਿਹਰਾ ਦਿਖਾਵਾਂਗਾ। ਬੇਨਤੀ ਕਰ ਰਿਹਾ ਅੱਜ ਦੇ ਸਮਾਗਮ ਦੇ ਸਾਡੇ ਮੁੱਖ ਮਹਿਮਾਨ ਮਾਨਯੋਗ ਸ੍ਰੀ ਰਜੇਸ਼ ਕੁਮਾਰ ਸ਼ਰਮਾ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਨੂੰ ਕਿ ਉਹ ਇੱਥੇ ਆ ਕੇ ਅੱਜ ਦਾ ਮੁੱਖ ਮਹਿਮਾਨ ਵਾਲਾ ਆਪਣਾ ਭਾਸ਼ਣ ਦੇਣ ਤੇ ਉਸ
ਆਲਮੀ ਪੰਜਾਬੀ ਵਿਰਾਸਤ ਦੇ ਅੱਜ 21 ਸਾਲ ਕੰਪਲੀਟ ਹੋਣ ਤੇ ਮੈਂ ਇਸ ਸੰਸਥਾ ਨੂੰ ਵਧਾਈ ਦਿੰਦਾ ਵਾਂ। ਇਸ ਸੰਸਥਾ ਦੇ ਪ੍ਰੈਜ਼ੀਡੈਂਟ ਸੇਖੋਂ ਜੀ, ਮੇਰੇ ਨਾਲ ਮੇਰੇ ਸਾਥੀ DO Kawaljit ਜੀ, ਡਿਪਟੀ DO Rajesh Khanna ਜੀ, ਸਾਡੇ ਬਹੁਤ ਹੀ ਸਨਮਾਨਿਤ ਬ੍ਰਿਗੇਡੀਅਰ ਸਾਹਿਬ, ਮੈਡਮ ਧਾਰੀਵਾਲ ਜੀ ਔਰ ਸਟੇਜ ਤੇ ਬਿਰਾਜਮਾਨ ਪਰਸਨੈਲਿਟੀਜ਼, ਮੇਰੇ ਬੜੇ ਹੀ ਆਦਰਨੀਯ ਰਾਜ ਖੁਸ਼ਵੰਤ ਜੀ, ਉਹਨਾਂ ਦੇ ਪਰਿਵਾਰਿਕ ਮੈਂਬਰ, ਮੇਰੇ ਪ੍ਰਿੰਸੀਪਲ ਸਾਹਿਬ, ਮੇਰੇ ਹੈਡਮਾਸਟਰ ਸਾਹਿਬ, ਮੇਰੇ ਟੀਚਰਸ, ਅਸਿਸਟੈਂਟ ਕਮਿਸ਼ਨਰ ਜਿਹੜੇ ਐਕਸਾਈਜ਼ ਬੈਠੇ ਨੇ ਸਾਹਮਣੇ, ਬੜੇ ਅੱਛੇ ਮੇਰੇ ਦੋਸਤ ਨੇ, ਔਰ ਸਾਰੇ ਅਲੱਗ-ਅਲੱਗ ਸੰਸਥਾਵਾਂ ਤੋਂ ਆਏ ਮੇਰੇ ਟੀਚਰ ਸਾਹਿਬਾਨ, ਅੱਜ ਦੇ ਇਸ ਪ੍ਰੋਗਰਾਮ 'ਚ ਜਿਹੜਾ ਸਾਡਾ ਟੀਚਰ ਡੇ ਤੇ ਮਨਾਇਆ ਜਾਂਦਾ ਵਾ, ਤੁਸੀਂ ਆਏ ਹੋ। ਤੁਹਾਨੂੰ ਸਾਰਿਆਂ ਨੂੰ ਸਿੱਖਿਆ ਵਿਭਾਗ ਵੱਲੋਂ, ਮੈਂ ਆਪਣੇ ਵੱਲੋਂ ਵਧਾਈ ਦਿੰਦਾ ਵਾਂ। ਦੇਖੋ, ਸਟੇਟ ਅਵਾਰਡ, ਨੈਸ਼ਨਲ ਅਵਾਰਡ ਦੇ ਵਿੱਚ ਮਿਹਨਤ ਕਰਨੀ, ਲੈਣਾ, ਮਿਹਨਤ ਆਪਾਂ ਨੂੰ ਜਿਹੜੀ ਆ ਕਰਨੀ ਪੈਂਦੀ ਆ, ਲੇਕਿਨ ਜੋ ਫੀਲਡ ਵਿੱਚ ਅਸੀਂ ਵੇਖ ਰਹੇ ਹਾਂ, ਸਾਰਾ ਪਰਿਵਾਰ ਅਸੀਂ ਸਾਰੇ ਇਕੱਠੇ ਬੈਠੇ ਹਾਂ।
ਪਿਆਰੇ ਦੋਸਤੋ, ਅੱਜ ਅਸੀਂ ਆਲਮੀ ਪੰਜਾਬੀ ਵਿਰਾਸਤ ਫਾਊਂਡੇਸ਼ਨ ਵੱਲੋਂ 21ਵਾਂ ਅਧਿਆਪਕ ਸਨਮਾਨ ਦਿਨ ਜਿਹੜਾ ਵਾ ਉਹ ਮਨਾਇਆ। ਇਹ ਸਮਾਗਮ ਅਸੀਂ 2004 ਦੇ ਵਿੱਚ ਸ਼ੁਰੂ ਕੀਤਾ ਸੀ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਦੇ ਉਹ ਅਧਿਆਪਕ ਦੀ ਚੋਣ ਕੀਤੀ ਜਾਂਦੀ ਆ ਜਿਨ੍ਹਾਂ ਦੇ ਉੱਤੇ ਲੋਕਾਂ ਦੀ ਜਾਂ ਕੰਮ ਕਰਨ ਵਾਲੇ ਆਫੀਸਰਾਂ ਦੀ ਨਿਗਾਹ ਜਿਹੜੀ ਉਹ ਕਦੀ ਘੱਟ ਹੀ ਜਾਂਦੀ ਆ। ਸੋ ਅਸੀਂ ਥੱਲੇ ਤੋਂ ਰਿਪੋਰਟਾਂ ਲੈ ਕੇ ਵੀ ਕਿਹੜਾ ਸਕੂਲ ਦੇ ਵਿੱਚ ਅਧਿਆਪਕ ਵਧੀਆ ਕੰਮ ਕਰਦਾ, ਕਿਹੜਾ ਆਪਣੇ ਸਿਲੇਬਸ ਤੱਕ ਰਹਿੰਦਾ, ਕਿਹੜਾ ਬੰਦਾ ਜਿਹੜਾ ਉਹ ਸਮਾਜਿਕ ਦੀਆਂ ਹੋਰ ਗਤੀਵਿਧੀਆਂ 'ਚ ਸ਼ਾਮਲ ਹੁੰਦਾ, ਫਿਰ ਉਹ ਅਸੀਂ ਇਸ ਤਰ੍ਹਾਂ ਦੇ ਬੰਦੇ ਦੀ ਚੋਣ ਕਰਦੇ ਹਾਂ ਜਿਹੜਾ ਆਪਣੇ ਆਲੇ ਦੁਆਲੇ ਦੀ ਰਖਵਾਲੀ ਦੀ ਗੱਲ ਕਰਦਾ ਹੋਵੇ, ਬੱਚਿਆਂ ਨੂੰ ਸਿਲੇਬਸ ਤੋਂ ਵੱਧ ਪੜ੍ਹਾਉਂਦਾ ਹੋਵੇ ਜਾਂ ਬੱਚਿਆਂ ਦੇ ਨਾਲ ਅੱਜ ਦੇ ਮੌਜੂਦਾ ਸਮੇਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਕਰਦਾ ਹੋਵੇ। ਸੋ ਇਸ ਤਰ੍ਹਾਂ ਦੇ ਅਸੀਂ ਅਧਿਆਪਕ ਲੱਭ ਕੇ ਲਗਭਗ ਇੱਕ ਬਲਾਕ 'ਚੋਂ ਇੱਕ ਜਾਂ ਕਈਆਂ ਬਲਾਕਾਂ 'ਚੋਂ ਕਈ ਵਾਰੀ ਦੋ ਵੀ ਹੋ ਜਾਂਦੇ, ਅਤੇ ਉਹਨਾਂ ਦੀ ਚੋਣ ਕਰਕੇ ਉਹ ਉਹਨਾਂ ਦਾ ਅਸੀਂ ਸਨਮਾਨ ਕਰਦੇ ਹਾਂ। ਅੱਜ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਲਗਭਗ 36 ਕੁ ਅਧਿਆਪਕ ਅਤੇ ਕੁਛ ਅਸੀਂ ਪੁਰਾਣੇ ਅਧਿਆਪਕ ਜਿਨ੍ਹਾਂ ਦਾ ਸਾਨੂੰ ਸਹਿਯੋਗ ਰਿਹਾ, ਉਹਨਾਂ ਨੂੰ ਵਿੱਚ ਪਾ ਕੇ ਲਗਭਗ 40 ਅਧਿਆਪਕਾਂ ਦਾ ਸਨਮਾਨ ਕੀਤਾ ਅਤੇ ਉਹਨਾਂ ਦੇ ਵਿੱਚ ਸਾਡੇ ਜ਼ਿਲ੍ਹੇ ਦੇ DO secondary, DO primary, deputy DO ਵਗੈਰਾ ਸ਼ਾਮਲ ਹੋਏ ਨੇ ਅਤੇ ਸਾਰਿਆਂ ਤੋਂ ਨਾਲ ਸਾਡੇ ਉੱਚ ਅਧਿਕਾਰੀਆਂ ਨੇ ਵੀ ਸ਼ਾਮਲ ਹੋਣਾ ਸੀ ਹੋਰ, ਪਰ ਹੜ੍ਹਾਂ ਦੇ ਕਰਕੇ ਬਹੁਤ ਸਾਰੇ ਆਫੀਸਰ ਜਾਂ ਮੰਤਰੀ ਸ਼ੰਤਰੀ ਇੱਥੇ ਆ ਰਹੇ ਨੇ, ਇਸ ਕਰਕੇ ਉਹ ਨਹੀਂ ਆ ਸਕੇ। ਪਰ ਸਾਡੇ ਕੋਲ ਸਾਡਾ ਮਾਣ ਓਲੰਪੀਅਨ ਹਰਚਰਨ ਸਿੰਘ ਮਰੜ ਜੀ ਸਾਡੇ ਸਹਿਯੋਗ ਅਤੇ ਸਾਨੂੰ ਅਸੀਸਾਂ ਦੇ ਕੇ ਗਏ ਨੇ। ਸੋ ਇਸ ਕਰਕੇ ਅਸੀਂ ਅੱਜ ਜਿਹੜੇ ਸਨਮਾਨਿਤ ਹੋਏ ਅਧਿਆਪਕ ਉਹਨਾਂ ਨੂੰ ਮੁਬਾਰਕਬਾਦ ਅਤੇ ਸਾਰੇ ਪੰਜਾਬ ਦੇ ਅਧਿਆਪਕਾਂ ਨੂੰ ਇੱਕ ਵਾਰੀ ਬਹੁਤ ਬਹੁਤ ਅਧਿਆਪਕ ਦਿਨ ਦੀ ਮੁਬਾਰਕ ਅਤੇ ਖੁਸ਼ ਆਮਦੀਦ।
ਉਸ ਤੋਂ ਬਾਅਦ ਸਾਲ ਹੋ ਗਿਆ, ਪਰ ਇਹਨਾਂ ਦਾ ਯੋਗਦਾਨ ਸਾਰਿਆਂ ਦਾ ਮੇਰੇ ਤੋਂ ਕਿਤੇ ਜ਼ਿਆਦਾ ਹੈ।
ਸਾਰੇ ਬਾਕੀ ਕੰਮਾਂ ਤਾਂ ਜਾਣਦੇ ਹੀ ਹੋ, ਇਹਨਾਂ ਨੇ ਦੱਸ ਦਿੱਤਾ ਹੈ। ਸ਼ੁਕਰੀਆ।
ਧੰਨਵਾਦ ਜੀ। ਉਸ ਤੋਂ ਬਾਅਦ ਹੀ ਸਾਲ ਬਾਅਦ ਮੇਰੀ ਕਲਾਸ ਵਾਲਿਆਂ ਨੂੰ ਮੁਲਾਕਾਤ ਹੋਈ। ਇੰਟੀਰੀਅਰ ਆ ਸਾਰਾ ਹੀ ਇਹਨਾਂ ਨੇ ਡਿਜ਼ਾਈਨ ਕੀਤਾ। ਕਰਨ ਦੇ ਲਈ ਇੱਕ ਵਧੀਆ ਹਾਲ ਜਿਹੜਾ ਉਹ ਯਾਦਗਾਰੀ ਅਵਾਰਡ ਸਵਾਗਤ ਕੀਤਾ ਜਾਵੇ, ਲੈਣ ਲਈ ਆ ਰਹੇ ਨੇ principal Gurinder Kaur, school of eminence Sultanwind Kanya. ਉਹ ਉੱਥੇ ਪਹੁੰਚਾ ਉਹ ਬੈਠੇ ਉਹ ਦੇ
ਸੰਧੂ ਸਾਹਿਬ ਆਏ।
ਇਹ ਕਾਰਨ ਹੁੰਦਾ ਥੋੜਾ ਸਮੇਂ ਦੀ ਬਚਤ ਕੀਤੀ ਜਾ ਸਕੇ। ਚਲੋ ਮੀਂਹ ਤੇ ਪਿਆ, ਪਰ ਅੱਜ ਧੁੱਪ ਵੀ ਲੱਗੀ।
ਤੁਹਾਡੇ ਸਾਹਮਣੇ।
ਸ੍ਰੀ ਨਵਦੀਪ ਜੋਸ਼ੀ। ਇਸ ਤੋਂ ਬਾਅਦ ਨੇੜੇ ਆਉਣ ਦੀ ਕਿਰਪਾਲਤਾ ਕਰਨ, 2 ਮਿੰਟ ਲੱਗਣਗੇ। ਇਸ ਤੋਂ ਬਾਅਦ ਦੀਪਕ ਸ਼ਰਮਾ ਜੀ। ਨੇਹਾ ਤੋਂ ਬਾਅਦ ਮੈਡਮ ਅਮਰਜੀਤ ਸੁਲਤਾਨਵਿੰਡ ਵਾਲੇ ਤਿਆਰ ਹੈ। ਮਨਿੰਦਰ ਸਿੰਘ ਜੀ ਬੋਰਡ ਵਾਲੇ ਤਿਆਰ ਹੈ। ਸਿਮਰਨਜੀਤ ਕੌਰ ਗਹਿਰੀ ਮੰਡੀ ਵਾਲੇ ਤਿਆਰ ਹੈ। ਜਦੋਂ ਇਸ਼ਾਰੇ ਕਰਦੇ ਥੋੜਾ ਥੋੜਾ ਸਟੇਜ ਦੇ ਲਾਗੇ ਬਿਲਕੁਲ ਨਹੀਂ ਕਰਨਾ, ਲਾਗੇ ਲਾਗੇ ਆਏ ਜਾਓ। Lecturer Punjabi, Government Senior Secondary School Kot Khalsa.
ਲਓ ਜੀ, ਲਓ ਜੀ।
Madam Pradeep Kaur, English mistress.
ਹਾਂਜੀ, ਸਾਹਮਣੇ।
Kamalpreet, madam Kamalpreet Kaur. Shaminderjit ਬੁਲਾ ਲਈ ਜਿਹਨੂੰ ਤੇ ਹਰੀਬਾ ਪਹਿਲਾਂ ਸ਼ਮਿੰਦਰਜੀਤ ਮੈਡਮ ਆਉਂਦੇ। ਮੈਡਮ ਸ਼ਮਿੰਦਰ
ਹਾਂਜੀ।
ਜੇਬ ਵਿੱਚ ਆ ਜਾਂਦੇ। ਸਕੂਲ ਦਾ ਹਾਲ ਜਿਹੜਾ ਹੈ ਉਹ ਸਾਡੇ ਵਾਸਤੇ ਖੁੱਲੇ ਦਿਲ ਨਾਲ ਦਿੰਦੇ ਆ।
ਹਾਂਜੀ।
ਮਾਸਟਰ ਰਿੰਮੀ ਬਾਲਾ ਮੈਡਮ, ਸਾਰੇ ਆ ਜਾਓ ਮਾਸਟਰ ਕੇਡਰ ਵਾਲੇ। ਗੁਰਦੀਪ ਸਿੰਘ ਜੀ ਬੱਲੜ ਬਾਬਾ ਜੀ। ਮੈਡਮ ਸਤਿੰਦਰ ਕੌਰ, ਐਸਐਸ ਮਿਸਟਰ, ਸਰਕਾਰੀ ਮਿਡਲ ਸਕੂਲ ਕੰਬੋਹ, ਸਾਡਾ ਸਾਥ ਦੇਣ। ਸਰਦਾਰ ਮਨਦੀਪ ਸਿੰਘ, ਕੰਪਿਊਟਰ ਟੀਚਰ, ਸਰਕਾਰੀ ਸਿੰਘ ਅੰਗਰੇਜ਼ੀ ਮਾਸਟਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੱਲੜਵਾਲ। ਵੋਕੇਸ਼ਨਲ ਅਧਿਆਪਕ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਗਦੇਵ। ਰਣਬੀਰ ਮੈਡਮ ਤੇ ਸਰਦਾਰ ਤਜਿੰਦਰ ਸਿੰਘ ਰੰਧਾਵਾ ਕੰਮ ਕਰ ਰਿਹਾ। ਸਰਦਾਰ ਸੁਖਦੀਪ ਸਿੰਘ, ਮੈਡਮ ਵਨਦੀਪ ਕੌਰ, ਸਰਕਾਰੀ ਐਲੀਮੈਂਟਰੀ
ਹਾਂਜੀ ਵਰਿੰਦਰ, ਮੈਂ ਦੇਖਿਆ ਨਹੀਂ ਅਜੇ।
ਕੇ ਪ੍ਰਧਾਨਗੀ ਮੰਡਲ ਦਾ, ਪਰ ਅਜੇ ਬਹਿਣਾ ਨਹੀਂ। ਹੁਣ ਆਲਮੀ ਪੰਜਾਬੀ ਵਿਰਾਸਤ ਫਾਊਂਡੇਸ਼ਨ ਵੱਲੋਂ ਪ੍ਰਧਾਨਗੀ ਮੋਨਿਕਾ ਮੈਡਮ ਪਲੀਜ਼ ਜਾਣਾ ਨਹੀਂ। ਤੁਸੀਂ ਸਾਡੀ ਟੀਮ ਦਾ ਸਾਡੇ ਪੁਰਾਣੇ ਸਹਿਯੋਗੀ ਹੋ, ਪੰਜਾਬੀ ਭਾਸ਼ਾ ਨੂੰ, ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਹੋ, ਸਾਨੂੰ ਤੁਹਾਡੀ ਬੜੀ ਲੋੜ ਆ। ਹੁਣ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜਾਏਗਾ। ਸਭ ਤੋਂ ਪਹਿਲਾਂ ਸਾਡੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ, ਹੁਣ ਦੇਖ ਲਓ ਤਾੜੀਆਂ ਦਾ ਬਾਰ-ਬਾਰ ਕਹਿਣਾ ਪੈਣਾ, ਸ੍ਰੀ ਜੇਸ਼ ਕੁਮਾਰ ਸ਼ਰਮਾ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ।
ਨਵਦੀਪ ਸਿੰਘ ਬਰਦੇਸ਼ਾ, ਸਾਡੇ ਕਾਰਜਕਾਰਨੀ ਮੈਂਬਰ, ਪਲੀਜ਼ ਸਟੇਜ ਤੇ ਆ ਜਾਓ। ਬਾਬਾ ਜੀ ਤੇ ਰਣਵੀਰ ਭੈਣ। ਜਿੱਥੇ ਅੱਗੇ ਇੰਨੀ ਮਿਹਨਤ ਕੀਤੀ ਆ, ਉਹਨਾਂ ਦਾ ਥੋੜਾ ਸਮਾਂ ਹੋਰ ਲੱਗਣਾ ਜੀ। ਸਰਦਾਰ ਕਮਲਜੀਤ ਸਿੰਘ ਸੰਧੂ। ਦੀਆਂ ਕੁੜੀਆਂ ਸਬੱਬ ਨਾਲ ਹੋਣ ਇਕੱਠੀਆਂ।
ਕਹਾਣੀਆਂ ਪੜ੍ਹਿਆ।
ਜਿਉਂਦੇ ਹੁਕਮ ਹੈ, ਪਲੀਜ਼ ਅੱਗੇ।
ਮੁੱਖ ਮਹਿਮਾਨ ਸ੍ਰੀ ਰਜੇਸ਼ ਜੀ, ਸ੍ਰੀ ਰਜੇਸ਼ ਖੰਨਾ ਜੀ, ਸਰਦਾਰ ਕਵਲਜੀਤ ਸੰਧੂ, ਬ੍ਰਿਗੇਡੀਅਰ ਹਰਚਰਨ ਸਿੰਘ ਜੀ ਮਰੜ ਤੇ ਵੀਰ ਜੀ ਭੁਪਿੰਦਰ ਸੰਧੂ, ਸ਼ਾਇਦ ਮੈਂ ਕੋਈ ਨਾਮ ਭੁੱਲ ਜਾਂ, ਤਰਵਿੰਦਰ ਧਾਲੀਵਾਲ, ਓਕੇ, ਰਾਣੀ ਭੈਣ ਜੀ, ਠੀਕ ਹੈ। ਸਾਰਿਆਂ ਦਾ ਅੱਜ ਦੇ ਸਮਾਗਮ ਨੂੰ ਚਾਰ ਚੰਦ ਲਾਉਣ ਲਈ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਤੁਹਾਨੂੰ ਹੌਸਲੇ ਪੰਜਾਬੀਆਂ ਦੇ ਬੁਲੰਦ ਆ। ਧੰਨਵਾਦੀ ਹਾਂ ਵੀਰ ਜੀ ਸੇਖੋਂ ਦੀ ਤੇ ਵੀਰ ਜੀ ਸੰਧੂ ਦੀ, ਜਿਨ੍ਹਾਂ ਨੇ ਇਸ ਸਮੇਂ ਨੂੰ ਸਾਨੂੰ ਕਿਸੇ ਨੂੰ ਵੀ ਡੋਲਣ ਨਹੀਂ ਦਿੱਤਾ, ਸਗੋਂ ਇਹ ਇੱਕ ਭਾਵਨਾ ਭਰ ਦਿੱਤੀ ਕਿ ਪੰਜਾਬ ਦੇ ਜੰਮਦਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ, ਉਹ ਚੀਜ਼ ਅੱਜ ਸਾਬਤ ਹੋ ਗਈ ਕਿ ਅੱਜ ਅਸੀਂ ਇੰਨੀ ਭੱਜ ਨੱਠ ਦੇ ਵਿੱਚ ਵੀ ਸਾਡੀ ਸਿੱਖਿਆ ਵਿਭਾਗ ਦੀ, ਸਾਡੀ ਜ਼ਿਲ੍ਹਾ ਪੱਧਰ ਦੀ ਟੀਮ ਇਸ ਵੇਲੇ ਵੀ ਸਾਡੇ ਸਾਥੀਆਂ ਦੇ ਨਾਲ ਖੜੀ ਆ ਕਿ ਅਸੀਂ ਤੁਹਾਡੇ ਨਾਲ ਆ। ਉੱਥੇ ਵੀ ਉਹ ਆਪਣੀ ਡਿਊਟੀ ਭੁਗਤਾ ਕੇ ਆਏ ਆ, ਇੱਥੇ ਵੀ ਆਣ ਕੇ ਉਹਨਾਂ ਨੇ ਆਪਣਾ ਫਰਜ਼ ਅਦਾ ਕੀਤਾ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ। ਦੁਬਾਰਾ ਤੋਂ ਫੇਰ ਅੱਜ ਸਨਮਾਨਿਤ ਹੋਏ ਅਧਿਆਪਕਾਂ ਤੇ ਪ੍ਰਿੰਸੀਪਲ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ, ਤੇ ਪ੍ਰਮਾਤਮਾ ਕਰੇ ਤੁਹਾਡੀਆਂ ਅਸੀਸਾਂ ਦੇ ਨਾਲ ਇਹ ਟੀਮ ਸਾਡੀ ਜਿਹੜੀ ਆ ਚੜ੍ਹਦੀ ਕਲਾ 'ਚ ਰਵੇ ਤੇ ਅਗਲੇ ਸਾਲ, ਉਦੋਂ ਅਗਲੇ ਸਾਲ, ਉਦੋਂ ਅਗਲੇ ਸਾਲ ਅਸੀਂ ਇਦਾਂ ਹੀ ਬੁਲੰਦੀਆਂ ਤੇ ਤੁਹਾਨੂੰ ਲੈ ਕੇ ਜਾਈਏ ਤੇ ਤੁਸੀਂ ਇਹ ਮਾਣ ਸਾਨੂੰ ਦਿੰਦੇ ਰਹੋ ਤੇ ਅਸੀਂ ਤੁਹਾਨੂੰ ਦਿੰਦੇ ਰਹੀਏ। ਧੰਨਵਾਦ।
ਹਾਂਜੀ, ਗਰੁੱਪ ਫੋਟੋ ਹੋਏਗੀ ਜੀ ਹੁਣ। ਸਨਮਾਨਿਤ ਅਧਿਆਪਕ ਸਿਰਫ ਅੱਗੇ ਆਉਣਗੇ, ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਬੱਚੇ ਨਹੀਂ ਪਲੀਜ਼, ਕਿਉਂਕਿ ਰਸ਼ ਜ਼ਿਆਦਾ ਹੋ ਜਾਂਦਾ, ਸੋ ਸਾਡੀ ਮਜਬੂਰੀ ਆ। ਤੇ
ਠੀਕ ਹੈ ਜੀ।